ਤਾ। ਡਖਣੇ ਮਹੱਲਾ ਪੰਜਵਾਂ। ਕੁਰੀਏ ਕੁਰੀਏ ਵੈਦਿਆ ਤਲ ਗਾੜਾ ਮਹਰੇਰ, ਵੇਖੇ ਛਿੱਟੜ ਥੀਵੰਦੋ ਜਾਮ ਖਿਸੰਦੋ ਪੇਰ। ਮਹੱਲਾ ਪੰਜਵਾਂ। ਸੱਚ ਜਾਣੈ ਕੱਚ ਵੈਦਿਓ ਤੂੰ ਆਗੂ ਆਗੇ ਸਲਵੇ, ਨਾਨਕ ਆਤਸੜੀ ਮੰਝ ਨੈਣੂ ਬਿਆ ਢਲ ਪੱਬਣ ਜਿਉ ਜੁੰਮਿਓ। ਮਹੱਲਾ ਪੰਜਵਾਂ। ਭੋਰੇ ਭੋਰੇ ਰੂਹੜੇ ਸੇ ਵੇਂਦੇ ਆਲਕ, ਮੁੱਦਤ ਪਈ ਚਰਾਣੀਆਂ ਫਿਰ ਕੱਢੂ ਆਵੈ ਰੁੱਤ। ਪੌੜੀ। ਤੁਧ ਰੂਪ ਨਾ ਰੇਖਿਆ ਜਾਤ ਤੂੰ ਵਰਨਾ ਬਾਹਰਾ, ਇਹ ਮਾਨਸ ਜਾਣਹਿ ਦੂਰ ਤੂੰ ਵਰਤਹਿ ਜਾਹਰਾ। ਤੂੰ ਸਭ ਕਟ ਭੋਗਹਿ ਆਪ ਤੁਧ ਲੇਪ ਨਾ ਲਾਹਰਾ, ਤੂੰ ਪੁਰਖ ਅਨੰਦੀ ਅਨੰਤ ਸਭ ਜੋਤ ਸਮਾਹਰਾ। ਤੂੰ ਸਭ ਦੇਵਾ ਮਹਿ ਦੇਵ ਵਿਧਾਤੇ ਨਰਹਰਾ, ਕਿਆ ਅਰਾਧੇ ਜਿਹਵਾ ਇਕ ਤੂੰ ਅਬਨਾਸੀ ਅਪਰਪਰਾ। ਜਿਸ ਮੇਲਹਿ ਸਤਿਗੁਰ ਆਪ ਤਿਸ ਕੇ ਸਭ ਕੁਲ ਤਰਾ, ਸੇਵਕ ਸਭ ਕਰਦੇ ਸੇਵ ਦਰ ਨਾਨਕ ਜਨ ਤੇਰਾ। ਡਖਣੇ ਮਹੱਲਾ ਪੰਜਵਾਂ। ਗਹਿ ਡਰੜਾ ਤ੍ਰਿਣ ਛਾਇਆ ਗਾਫਲ ਜਲਿਓ ਭਾਹੇ, ਜਿਨ੍ਹਾਂ ਭਾਗ ਮਥਾਹੜੈ ਤਿਨ ਉਸਤਾਦ ਪਨਾਹੇ। ਮਹੱਲਾ ਪੰਜਵਾਂ। ਨਾਨਕ ਪੀਠਾ ਪੱਕਾ ਸਾਜਿਆ ਧਰਿਆ ਆਣ ਮੌਜੂਦ, ਬਾਝੋਂ ਸਤਿਗੁਰ ਆਪਣੇ ਬੈਠਾ ਝਾਕ ਦਰੂਦ। ਮਹੱਲਾ ਪੰਜਵਾਂ। ਨਾਨਕ ਭੁਸਰੀਆਂ ਪਕਾਈਆਂ ਪਾਈਆਂ ਥਾਲੈ ਮਾਹੇ, ਜਿਨੀ ਗੁਰੂ ਮਨਾਇਆ ਰਜ ਰਜ ਸੇਈ ਖਾਹੇ। ਪੌੜੀ। ਤੁਧ ਜਗ ਮਹਿ ਖੇਲ ਰਚਾਇਆ ਵਿੱਚ ਹਉ ਮੈਂ ਪਾਈਆ, ਏਕ ਮੰਦਰ ਪੰਚ ਚੋਰ ਹੈ ਨਿਤ ਕਰਹਿ ਬੁਰਿਆਈਆਂ। ਦਸ ਨਾਰੀ ਇਕ ਪੁਰਖ ਕਰ ਦਸੇ ਸਾਧ ਲੁਭਾਈਆਂ। ਏਨ ਮਾਇਆ ਮੋਹਣੀ ਮੋਹੀਆ ਨਿਤ ਫਿਰਹਿ ਪਰਮਾਈਆ। ਹਾਠਾ ਦੋਹੈ ਕੀਤੀਓ ਸਿਵ ਸਕਤ ਵਰਤਾਈਆ, ਸਿਵ ਅੱਗੈ ਸਕਤੀ ਹਾਰਿਆ ਏਵੈ ਹਰ ਭਾਈਆ। ਇਕ ਵਿੱਚੋਂ ਹੀ ਤੁਧ ਰਖਿਆ ਜੋ ਸਤ ਸੰਗ ਮਲਾਈਆ। ਜਲ ਵਿੱਚੋਂ ਬਿੰਬ ਉਠਾਲਿਓ ਜਲ ਮਾਹੇ ਸਮਾਈਆ। ਡਖਣੇ ਮਹੱਲਾ ਪੰਜਵਾਂ। ਅਗਾਹਾਂ ਕੂ ਤਰਾਂਗ ਪਿੱਛਾ ਫੇਰਨਾ ਮੋਹੜੜਾ, ਨਾਨਕ ਸਿਜ ਅਵੇਹਾ ਵਾਰ ਬਹੁੜ ਨਾ ਹੋਈ ਜਨਮੜਾ। ਮਹੱਲਾ ਪੰਜਵਾਂ। ਸੱਜਣ ਮੈਂਡਾ ਚਾਈਆ ਹੱਬ ਕਹੀ ਦਾ ਮਿੱਤ, ਹੱਬੇ ਜਾਣਨੇ ਆਪਣਾ ਕਹੀਂ ਨਾ ਠਾਹੇ ਚਿੱਤ। ਮਹੱਲਾ ਪੰਜਵਾਂ। ਗੁਜੜਾ ਲੱਦਮ ਲਾਲ ਮੱਥੈ ਹੀ ਪ੍ਰਗਟ ਥਿਆ, ਸੋਈ ਸੁਹਾਵਾ ਥਾਨ ਜਿੱਥੈ ਪ੍ਰਿਏ ਨਾਨਕ ਜੀ ਤੂੰ ਉਠਿਆ। ਪੌੜੀ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਲਖਮੀ ਤੋਟ ਨਾ ਆਵਈ ਖਾਏ ਖਰਚ ਰਹੰਦਾ, ਲੱਖ ਚੌਰਾਸੀ ਮੇਦਨੀ ਸਭ ਸੇਵ ਕਰੰਦਾ। ਇਹ ਵੈਰੀ ਮਿੱਤਰ ਸਭ ਕੀਤਿਆ ਨਹਿ ਮੰਗੈ ਮੰਦਾ, ਲੇਖਾ ਕੋਈ ਨਾ ਪੁੱਛਈ ਜਾਂ ਹਰ ਬਖਸ਼ੰਦਾ। ਆਨੰਦ ਭਇਆ ਸੁਖ ਪਾਇਆ ਮਿਲ ਗੁਰ ਗੋਵਿੰਦਾ, ਸਭੇ ਕਾਜ ਸਵਾਰਿਐ ਜਾਂ ਤੁਧ ਪਾਵੰਦਾ। ਦੱਖਣੇ ਮਹੱਲਾ ਪੰਜਵਾਂ। ਦੇਖਣ ਕੂ ਮੁਸਤਾਕ ਮੁਖ ਕਜਿਆ ਤਉ ਧਣੀ, ਫਿਰਦਾ ਕਿਤੈ ਹਾਲ ਜਾਂ ਡਿਠਮ ਤਾਂ ਮਨ ਧਰਾਪਿਆ। ਮਹੱਲਾ ਪੰਜਵਾਂ। ਦੁਖੀਆ ਦਰਦ ਘਣੇ ਵੇਦਨ ਜਾਣੇ ਤੂੰ ਧਣੀ, ਜਾਣਾ ਲੱਖ ਭਵੇ ਪਿਰੀ ਡਖੰਦੋ ਤਾਂ ਜੀਵ ਸਾਂ। ਮਹੱਲਾ ਪੰਜਵਾਂ। ਟਹਿੰਦੀ ਜਾਏ ਕਰਾਰ ਵੈਣ ਵਹੰਦੇ ਮੈਂ ਡਿਠਿਆ, ਸੇਈ ਰਹੇ ਅਮਾਨ ਜਿਨ੍ਹਾਂ ਸਤਿਗੁਰ ਭੇਟਿਆ। ਪੌੜੀ। ਜਿਸ ਜਨ ਤੇਰੀ ਭੁੱਖ ਹੈ ਤਿਸ ਦੁਖ ਨਾ ਵਿਆਪੈ, ਜਿਨ ਜਨ ਗੁਰਮੁਖ ਬੁੱਝਿਆ ਸੋ ਚਹੁ ਕੁੰਡੀ ਜਾਪੈ। ਜੋ ਨਰ ਉਸ ਕੀ ਸਰਨੀ ਪਰੈ ਤਿਸ ਕੰਬਹਿ ਪਾਪੈ, ਜਨਮ ਜਨਮ ਕੀ ਮਲ ਉਤਰੈ ਗੁਰ ਧੂੜੀ ਨਾਪੈ। ਜਿਨ ਹਰ ਭਾਣਾ ਮੰਨਿਆ ਤਿਸ ਸੋਗ ਨਾ ਸੰਤਾਪੈ। ਹਰ ਜੀਉ ਤੂੰ ਸਭਨਾ ਕਾ ਮਿੱਤ ਹੈ ਸਭ ਜਾਣੈ ਆਪੈ। ਐਸੀ ਸੋਭਾ ਜਨੈ ਕੀ ਜੇ ਵਡ ਹਰ ਪ੍ਰਤਾਪੈ, ਸਭ ਅੰਤਰ ਜਨ ਵਰਤਾਇਆ ਹਰ ਜਨ ਤੇ ਜਾਪੈ। ਦੱਖਣੇ ਮਹੱਲਾ ਪੰਜਵਾਂ। ਜਿੰਨਾ ਪਿੱਛੈ ਹਉ ਗਈ ਸੇ ਮੈਂ ਪਿੱਛੈ ਪੀ ਰਵਿਆਸ, ਜਿੰਨਾ ਕੀ ਮੈਂ ਆਸੜੀ ਤਿਨਾ ਮਹਿੰਜੀ ਆਸ। ਮਹੱਲਾ ਪੰਜਵਾਂ। ਗਿੱਲੀ ਗਿੱਲੀ ਰੋਡੜੀ ਭੌਂਦੀ ਭਵ ਭਵ ਆਏ, ਜੋ ਬੈਠੇ ਸੇ ਫਾਥਿਆ ਉਬਰੇ ਭਾਗ ਮਥਾਏ। ਮਹੱਲਾ ਪੰਜਵਾਂ। ਡਿਠਾ ਹੱਬ ਮਝਾਹੇ ਖਾਲੀ ਕੋਇ ਨਾ ਜਾਣੀਐ, ਤੈ ਸਖੀ ਭਾਗ ਮਥਾਏ ਜਿਨੀ ਮੇਰਾ ਸੱਜਣ ਰਾਵਿਆ। ਪੌੜੀ। ਹਉ ਢਾਡੀ ਦਰ ਗੁਣ ਗਾਵੰਦਾ ਜੇ ਹਰ ਪ੍ਰਭ ਭਾਵੈ, ਪ੍ਰਭ ਮੇਰਾ ਥਿਰ ਥਾਵਰੀ ਹੋਰ ਆਵੈ ਜਾਵੈ। ਸੋ ਮੰਗਾ ਦਾਨ ਗੁਸਾਈਆਂ ਜਿਤ ਭੁੱਖ ਲਹਿ ਜਾਵੈ। ਪ੍ਰਭ ਜੀਓ ਦੇਵੋ ਦਰਸ਼ਨ ਆਪਣਾ ਜਿਤ ਢਾਡੀ ਤ੍ਰਿਪਤਾਵੈ। ਅਰਦਾਸ ਸੁਣੀ ਦਾਤਾਰ ਪ੍ਰਭ ਢਾਡੀ ਕੋ ਮਹਿਲ ਬੁਲਾਵੈ। ਪ੍ਰਭ ਦੇਖਦਿਆਂ ਦੁੱਖ ਭੁੱਖ ਗਈ ਢਾਡੀ ਕੋ ਮੰਗਣ ਚਿਤ ਨਾ ਆਵੈ। ਸਭੇ ਇੱਛਾ ਪੂਰੀਆਂ ਲਗ ਪ੍ਰਭ ਕੈ ਪਾਵੈ। ਹਉ ਨਿਰਗੁਣ ਢਾਡੀ ਬਖਸ਼ਿਓਨ ਪ੍ਰਭ ਪੁਰਖ ਵੇਦ ਆਵੈ। ਦੱਖਣੇ ਮਹੱਲਾ ਪੰਜਵਾਂ। ਜਾਂ ਛੁੱਟੇ ਤਾਂ ਖਾਕ ਤੂੰ ਸੁੰਨੀ ਕੰਤ ਨਾ ਜਾਣਹੀ, ਦੁਰਜਣ ਸੇਤੀ ਨੇਹੋ ਤੂੰ ਕੈ ਗੁਣ ਹਰ ਰੰਗ ਮਾਣਹੀ। ਮਹੱਲਾ ਪੰਜਵਾਂ। ਨਾਨਕ ਜਿਸ ਬਿਨ ਘੜੀ ਨਾ ਜੀਵਣਾ, ਵਿਸਰੇ ਸਰੈ ਨਾ ਬਿੰਦ, ਤਿਸ ਸਿਉ ਕਿਉ ਮਨ ਰੂਸੀਐ, ਜਿਸੈ ਹਮਾਰੀ ਚਿੰਦ। ਮਹੱਲਾ ਪੰਜਵਾਂ। ਰਤੇ ਰੰਗ ਪਾਰ ਬ੍ਰਹਮ ਕੈ, ਮਨ ਤਨ ਅਤ ਗੁਲਾਲ, ਨਾਨਕ ਵਿਣ ਨਾਵੈ ਆਲੂੰਦਿਆਂ, ਜਿੱਤੀ ਹੋਰ ਖਿਆਲ। ਪਵੜੀ। ਹਰ ਜੀਉ ਜਾਂ ਤੂੰ ਮੇਰਾ ਮਿੱਤਰ ਹੈ, ਤਾਂ ਕਿਆ ਮੈਂ ਕਾੜਾ, ਜਿਨੀ ਠੱਗੀ ਜਗ ਠੱਗਿਆ, ਸੇ ਤੁਧ ਮਾਰ ਨਿਵਾੜਾ। ਗੁਰ ਭਉਜਲ ਪਾਰ ਲੰਘਾਇਆ, ਜਿੱਤਾ ਪਾਵਾੜਾ। ਗੁਰਮਤੀ ਸਭ ਰਸ ਭੋਗਦਾ, ਵੱਡਾ ਆਖਾੜਾ। ਸਭ ਇੰਦਰੀਆਂ ਵਸ ਕਰ ਦਿੱਤੀਓ, ਸਤਵੰਤਾ ਸਾੜਾ। ਜਿਤ ਲਾਇਨ ਤਿੱਤੈ ਲੱਗਦੀਆਂ, ਨਹਿ ਖਿੰਚੋ ਤਾੜਾ। ਜੋ ਇੱਛੀ ਸੋ ਫਲ ਪਾਏਂਦਾ, ਗੁਰ ਅੰਦਰ ਵਾੜਾ। ਗੁਰ ਨਾਨਕ ਤੁਠਾ ਭਾਇ ਰਹੋ, ਹਰ ਵਸ ਦਾ ਨੇੜਾ। ਦੱਖਣੇ ਮਹੱਲਾ ਪੰਜਵਾਂ। ਜਾਂ ਮੂੰਹ ਆਵਹਿ ਚਿੱਤ ਤੂੰ, ਤਾਂ ਹੱਬੇ ਸੁਖ ਲਹਾਉ। ਨਾਨਕ ਮਨ ਹੀ ਮੰਝ ਰੰਗਾਵਲਾ, ਪ੍ਰੀਤ ਹਿੰਜਾ ਨਾਉ। ਮਹੱਲਾ ਪੰਜਵਾਂ। ਕੱਪੜ ਭੋਗ ਵਕਾਰ, ਇਹ ਹੱਬੇ ਹੀ ਛਾਰ। ਖਾਕ ਲੜੇਂਦਾ ਤਨ ਖੇ, ਜੋ ਰਤੇ ਦੀਦਾਰ। ਮਹੱਲਾ ਪੰਜਵਾਂ। ਕਿਆ ਤੱਕਹਿ ਬਿਆ ਪਾਸ, ਕਰ ਹੀਅੜੇ ਇਕ ਆਧਾਰ। ਥੀਓ ਸੰਤਨ ਕੀ ਰੇਣ, ਜਿਤ ਲੱਭੀ ਸੁਖ ਦਾਤਾਰ। ਪੌੜੀ। ਵਿਣ ਕਰਮਾ ਹਰ ਜੀਉ ਨਾ ਪਾਈਐ, ਬਿਨ ਸਤਿਗੁਰ ਮਨੁਆ ਨਾ ਲੱਗੈ। ਧਰਮ ਤੀਰਾ ਕਲ ਅੰਦਰੇ, ਇਹੋ ਪਾਪੀ ਮੂਲ ਨਾ ਤਗੈ। ਐਹ ਕਰ ਕਰੇ ਸੋ ਐਹ ਕਰ ਪਾਏ, ਇਕ ਘੜੀ ਮੋਹਤ ਨਾ ਲੱਗੈ। ਚਾਰੇ ਜੁਗ ਮੈਂ ਸੋਧਿਆ, ਵਿਣ ਸੰਗਤ ਅਹੰਕਾਰ ਨਾ ਭਗੈ। ਹਉ ਮੈਂ ਮੂਲ ਨਾ ਛੁਟਈ, ਵਿਣ ਸਾਧੂ ਸਤ ਸੰਗੈ। ਤਿਚਰ ਥਾਹ ਨਾ ਪਾਵਈ, ਜਿਚਰ ਸਾਹਿਬ ਸਿਉ ਮਨ ਭੰਗੈ। ਜਿਨ ਜਨ ਗੁਰਮੁਖ ਸੇਵਿਆ, ਤਿਸ ਘਰ ਦੀਬਾਨ ਅਭੱਗੈ। ਹਰ ਕਿਰਪਾ ਤੇ ਸੁਖ ਪਾਇਆ, ਗੁਰ ਸਤਿਗੁਰ ਚਰਨੀ ਲੱਗੈ। ਦੱਖਣੇ ਮਹੱਲਾ ਪੰਜਵਾਂ। ਲੋੜੀਂਦੋ ਹਬ ਜਾਏ, ਸੋ ਮੀਰਾ ਮੇਰਨ ਸਿਰ। ਹਠ ਮੰਝਾਹੂ ਸੋ ਧਣੀ, ਚੌਂਦੋ ਮੁਖ ਅਲਾਏ। ਮਹੱਲਾ ਪੰਜਵਾਂ। ਮਾਣਕੂ ਮੋਹੇ ਮਾਉ, ਦਿਨਾ ਧਣੀ ਅਪਾਹੇ। ਹਿਆਉ ਮਿਹੰਜਾ ਠੰਡੜਾ, ਮੁਖੋਂ ਸੱਚ ਅਲਾਏ। ਮਹੱਲਾ ਪੰਜਵਾਂ। ਮੂਥ ਆਉ ਸੇਜ, ਨੈਣਾ ਪਿਰੀ ਵਿਛਾਵਣਾ, ਜੇ ਦੇਖੈ ਇਕ ਵਾਰ, ਤਾਂ ਸੁਖ ਕੀਮਾ ਹੂੰ ਬਾਹਰੇ ਪੌੜੀ। ਮਨ ਲੋਚੈ ਹਰ ਮਿਲਣ ਕੋ, ਕਿਉ ਦਰਸ਼ਨ ਪਾਈਆ। ਮੈਂ ਲੱਖ ਵਿੜਤੇ ਸਾਹਿਬਾ, ਜੇ ਬਿੰਦ ਬੁਲਾਈਆ। ਮੈਂ ਚਾਰੇ ਕੁੰਡਾਂ ਭਾਲੀਆਂ, ਤੁਧ ਜੇਵੜ ਨਾ ਸਾਈਆਂ। ਮੈਂ ਦਸਿਓ ਮਾਰਗ ਸੰਤੋ, ਕਿਉ ਪ੍ਰਭੂ ਮਿਲਾਈਆ। ਮਨ ਅਰਪਿਓ ਹਉ ਮੈਂ ਤਜੋ, ਇਤ ਪੰਥ ਜਲਾਈਆ। ਨਿਤ ਸੇਵਿਓ ਸਾਹਿਬ ਆਪਣਾ, ਸਤ ਸੰਗ ਮਲਾਈਆ। ਸਭੇ ਆਸਾਂ ਪੂਰੀਆਂ, ਗੁਰ ਮਹਿਲ ਬੁਲਾਈਆ। ਤੁਧ ਜੇਵੜ ਹੋਰ ਨਾ ਸੁਝਈ, ਮੇਰੇ ਮਿੱਤਰ ਗੁਸਾਈਆਂ।